ਉਰਲੇ ਪਾਸੇ ਕਰੇ ਜੱਟਾਂ ਦਾ ਜਹਾਜ਼ ਜਿੱਤਿਆ ਇਸੇ ਮੇਲੇ ਤੇ ਖੇਡ ਕੇ ਪਿਛਲੇ ਸਾਲ ਤੇ ਫਿਰ ਫਿਲਮ ਆਈ ਹੈ ਡਾਕੂਆਣਾ ਮੁੰਡਾ, ਇਹ ਇਲਾਕੇ ਦਾ ਕਿਤੇ ਖਿਡਾਰੀ ਹੈ, ਇਹਦਾ ਪਰਿਵਾਰ ਕਰੇ ਮਾਣ ਕਰਦਾ ਮੁੰਡੇ ਦੀ ਕਿਤੇ ਖੇਡ ਤੇ।
ਸ਼ਾਟ ਯਾਰ ਬਾਈ, 6 ਜੁੜ।
ਇਹ ਡਾਕਟਰ ਬੈਠਾ ਵਿੱਚ ਕਰੇ ਬਠਿੰਡੇ ਦੇ ਡਾਬਾ ਵਾਲਾ, ਉਹ ਕਹਿੰਦਾ ਵੀ ਆਪਾਂ ਆਉਣਾ 20 ਮਾਰਚ ਤੋਂ ਬਾਅਦ ਤੇ ਕਹਿੰਦਾ ਵੀ ਜਦੋਂ ਆ ਗਿਆ ਤੇ ਮੇਲਾ। ਬਾਬਾ ਮੇਜਰ ਸਿੰਘ ਜੀ ਔਰ ਨੰਬਰਦਾਰ ਮੁਖਤਿਆਰ ਆਮ ਔਰ ਸ਼ਰਨ ਕਰੋੜੀ ਬੁੱਢਾ ਦਾ ਵਿਸ਼ੇਸ਼ ਤੌਰ ਤੇ ਪਹੁੰਚੀ ਸ਼ਖਸੀਅਤ ਹੈ ਜਿਨ੍ਹਾਂ ਵੱਲੋਂ
ਸ਼ਾਟ ਯਾਰ ਬਾਈ, ਪੋਪਲ ਆਇਆ ਹੋਇਆ ਮਲਖੋ ਅੱਜ। ਹਰਨ ਬਾਈ, ਸ਼ੇਅਰ ਕਰੋ ਮੈਚ।
ਨਾਲ ਹੀ ਬਹੁਤ ਬਹੁਤ ਧੰਨਵਾਦ ਹੈ ਆਟੋ ਸਪਾ ਬਾਸ਼ੀ ਦੇ ਜਟੇਰੀ ਵਾਲੇ ਵੀਰ ਆ ਸਾਡੇ, ਤੇ ਕਹਿੰਦੇ ਵੀ ਐਚਪੀ ਗੈਸ ਏਜੰਸੀ ਦੇ ਸਾਹਮਣੇ ਸਰਦੂਲਗੜ੍ਹ ਸਰਸੇ ਰੋਡ ਤੇ।
ਸ਼ਾਟ, ਵਾਹ ਯਾਰ ਬਾਈ, ਪੋਪਲ ਆਇਆ ਹੋਇਆ ਮਲਖੋ ਮਲੂਕਪੁਰੀਆ।
ਇਹਨੇ ਜਿੱਤਿਆ ਮੋਟਰਸਾਈਕਲ, ਇਹਨੇ ਲੋਕਾਂ ਦੇ ਦਿਲ ਜਿੱਤੇ ਹੋਏ ਆ। ਇਹ ਆ ਢਾਬਾ ਨਗਰੇ Shanty ਖੇਡਦੇ ਕਰੇ ਮੈਦਾਨ ਦੇ ਵਿੱਚ ਬਾਲ ਤੇ ਮੁੰਡਾ ਕਰੇ ਮਾਨਸੇ ਦੇ ਵਿੱਚੋਂ ਚੱਲ ਕੇ ਆਇਆ। ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ। ਅੱਜ ਦੀ ਸਾਡੀ ਬਹੁਤ ਪਿਆਰੀ ਸ਼ਖਸੀਅਤ
ਸਪਾਈਡਰਮੈਨ ਆਇਆ ਜੀ ਆ ਤਾਂ ਇੱਕ।
ਉਹ ਵੀ ਪਹੁੰਚ ਗਏ ਸਾਡੇ ਦਰਮਿਆਨ, welcome ਕੀਤਾ ਜਾਵੇ ਜ਼ੋਰਦਾਰ ਵੱਡੇ ਕੰਮ ਲਈ। ਪੈ ਗਈ ਬਾਲ ਤੇ ਵੱਡੇ ਬਾਈ। ਓਏ ਢਾਬਾ ਵਾਲਾ, ਢਾਬਾ ਵਾਲਾ।
ਐਂਡ ਕਰੇ ਚੱਲਦਾ ਟੌਪ ਦਾ ਔਰ ਸਟੇਜ ਕਰੇ ਭਰ ਗਈ ਹੈ। ਅੱਜ ਸਾਡੇ ਮੁੱਖ ਮਹਿਮਾਨ ਪਹੁੰਚਦੇ ਜਾ ਰਹੇ ਹੈ। ਹਰ ਤੇ ਹਰ ਕਰਮਾਂ ਦੇ ਪਾਉਣ ਮੁੰਡਾ ਕਰੇ ਹਨੀ ਤਿਆਰ ਹੈ,
ਸ਼ਾਟ ਯਾਰ ਬਾਈ, ਓਹ ਮਾਈ ਗੋਡ।
ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਸਾਹਮਣੇ ਮੁੰਡਾ ਕਰੇ ਬਰਾੜ ਪਰਿਵਾਰ ਦਾ ਖੁਸ਼ਪ੍ਰੀਤ ਕਰੇ ਮੇਰੇ ਮਿੱਤਰੋ, ਡਾਢੇ ਛੱਕੇ ਚੌਕੇ ਉੱਪਰ ਨਾਮ ਹੈ। ਇਹ ਪਿਛਲੇ ਸਾਲ ਆਪਣੇ ਮੇਲੇ ਦਾ ਟਰੈਕਟਰ ਦਾ ਜੇਤੂ ਹੈ, ਜਿਹਨੇ ਹੁਣ ਛੱਕਾ ਮਾਰਦਾ ਹੈ। ਕੰਨੂ ਵੇਖ ਓਏ, ਧੁੱਕੀ ਨਿਕਲੀ ਜਾਂਦੀ ਹੈ ਉਹ ਜੱਟਾ
ਸ਼ਾਟ ਯਾਰ,
ਮਲੂਕਪੁਰੀਆ ਬਾਲ ਪਾਉਣ ਲਈ ਮੁੰਡਾ ਮਾਨਸੇ ਵਾਲਾ ਫੇਰ ਅੱਗੇ ਵੱਲ ਵਾਧਾ ਆਇਆ।
ਛੱਕੇ ਵੱਜ ਗਏ ਬਾਈ ਲਗਾਤਾਰ। ਚੌਥਾ, ਚੌਥਾ, ਚੌਥਾ।
ਇਧਰਲੇ ਪਾਸੇ ਨਹੀਂ ਉਹ ਰੀਸਾਂ।
ਭੇੜ ਹੋਣੇ ਆ।
ਓਏ ਸ਼ੇਰਾਂ ਨੇ ਪਹਾੜਾਂ ਨਾਲ
ਓ ਮਾਈ ਗੋਡ।
ਔਰ ਚਰਚੇ jashan ਕਿੱਧਰ ਵੇ ਹੁੰਦੇ ਆ। ਪੈ ਗਈ ਬਾਲ ਫੇਰ।
ਹੋ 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 ਹੋ
ਲੈ ਜੀ ਇੱਕ ਹੋਰ
ਇੱਕ ਤਾਂ ਬੰਦੇ ਸ਼ਹਿਰ ਦੇ ਨਾ, ਸ਼ਹਿਰ ਬਾਹਲਾ ਵੱਡਾ ਹੈ। ਪਹਿਲੀ ਤੇ ਮਾਲ ਹੈ ਪੱਲੂ ਵਾਲਾ ਗਵਾਂਢ ਪਿੰਡ ਮਰੂਦਪੁਰ
ਸ਼ਾਟ ਯਾਰ ਬਾਈ,
ਹੋ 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 ਹੋ। ਇਹ ਤੇਰੇ ਪੋਪਲ ਆਇਆ ਹੋਇਆ ਦੇ ਵੱਡੇ ਮੇਰੀ ਆ ਕੇ ਟਾਸ ਕਰ ਜਾਵੇ। ਰਖੜੇ ਵਾਲਾ ਕਰੇ ਜੋਤ ਆ ਗਿਆ ਸਾਡੇ ਕੋਲ, ਰਖੜੇ ਦਾ ਜੋਤ ਆ ਗਿਆ।
ਹਿਮਾਚਲ ਤੱਕ ਦੇ ਬੰਦੇ ਵੀ ਖੇਡ ਗਏ ਮੇਰੇ ਮਿੱਤਰੋ। ਇਧਰਲੇ ਪਾਸੇ ਸਟੇਜ ਤੇ ਵਿਰਾਜਮਾਨ ਸਾਡੇ ਸਾਰੇ ਕਪਿਲ ਪਹਿਲੀ ਵਾਰ ਸ਼ਕਤੀ ਤਿਆਰ।
ਉਧਰਲੇ ਪਾਸੇ ਕਿਤੇ ਕਮਾਲ ਕਦੇ ਹੋ ਚੁੱਕੇ ਖੇਡਦੇ ਔਰ ਗੁਰਲਾਲ ਭਾਊ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ, ਜਿਨ੍ਹਾਂ ਵੱਲੋਂ ਦੂਸਰੀ ਸੀਰੀਜ਼ ਨਵਾਂ ਕਰੇ ਮੋਟਰਸਾਈਕਲ। ਤਾੜੀਆਂ ਮਾਰ ਦੋ ਜ਼ੋਰਦਾਰ। ਤੇ ਨਾਲ ਸਰਦਾਰ ਹਰਜਿੰਦਰ ਸਿੰਘ ਵੀ ਸਾਡੇ ਸਰਪੰਚ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ, ਨਾਲ ਲਵਲੀ ਹੈ। ਬਹੁਤ ਬਹੁਤ ਧੰਨਵਾਦ ਕਰਾਂਗੇ ਸਾਰੀਆਂ ਸ਼ਖਸੀਅਤਾਂ ਦਾ।
ਅੱਲਾ ਗੁੱਲਾ ਕਰਾ ਰੱਖਿਆ ਮੁਲਖੋ।
ਲੈ ਵੀ ਮਣੀ, ਇਧਰਲੇ ਪਾਸੇ ਛੱਕਾ ਫੇਰ ਵੱਜ ਗਿਆ।
ਛੱਕਾ ਫੇਰ 150 ਹੋ ਗਿਆ।
ਓਏ ਛੱਕਾ ਫੇਰ ਵੱਜ ਗਿਆ। ਅਰੇ ਆਏ ਇਧਰਲੇ ਪਾਸੇ ਵੇਖਾਂਗੇ। ਆਓ ਜੀ ਆਓ, ਰਾਜਵੀਰ ਆਵੇਗਾ ਬਾਈ ਸਾਡਾ ਤਸਵੀਰ ਖਿੱਚਣ ਦੇ ਲਈ, ਪਰ ਢਾਬਾ ਵਾਲੋ ਥੋੜਾ ਟਾਈਮ।
ਇੱਕ ਹੋਰ। ਬੈਟਿੰਗ ਦੱਸੋ ਬਾਈ ਦਿਲੋਂ ਕਮੈਂਟ ਕਰਕੇ।
ਤੇ ਚਾਹੀਦੀ ਹੈ, ਅਜੇ ਤੇ ਬਾਸਾਂ ਪੈ ਰਹੀਆਂ ਹੈ। ਏ ਹੇ ਹੇ ਹੇ, ਛੱਕਾ ਫੇਰ ਵੱਜ ਗਿਆ ਤੇ ਕਮਾਲ ਹੋ ਗਈ ਹੈ।
ਸ਼ਾਟ।
ਲੈ ਵੀ ਕਿੰਨੇ ਦਾ ਟਾਰਗੇਟ ਹੈ?
ਰਾਜਵੀਰ, ਛੱਕਾ ਵੱਜਣਾ 8 ਬਾਲ ਤੇ।